ਹਾਂ ਹੰਜੀਤ ਸਿੰਘ ਵਾਲਾ ਸਾਹਿਬ ਅੱਜ ਵੀ ਕਬੀਸਟਾਲ ਤੇ ਬੰਕੇ ਦੇ ਕੀ ਕਹਿਣਾ ਜਾਓਗੇ ਸਭ ਤੋਂ ਪਹਿਲਾਂ ਤਾਂ ਸਿਆਸਤ ਜਿਹੜੀ ਸ਼ੁਰੂ ਹੁੰਦੀ ਆ ਉਹ ਚਾਹ ਤੋਂ ਹੀ ਸ਼ੁਰੂ ਹੁੰਦੀ ਆ ਕਹਿੰਦਾ ਇਹ ਜਿੱਥੇ ਆਪਾਂ ਬੈਠੇ ਆ ਆਮਸਲ ਸ਼ਹਿਬ ਦਾ ਦੇਲੇਆ ਏਰੀਆ ਹੈ ਨਾਬਲਤੀ ਨਾਬਲਤੀ ਚੌਕ ਹੈ ਜਿਹੜਾ ਪਨੀਰ ਵਾਲਾ ਇਹਦੀ ਚਾਹ ਦਾ ਮੈਂ ਬੜਾ ਸ਼ਕੀਰ ਹਾਂ ਇਹਦੇ ਪਕੌੜਿਆਂ ਦੇ ਬੜੇ ਸ਼ਕੀਰ ਪਨੀਰਾਂ ਦੇ ਪਕੌੜੇ ਤੇ ਉਹ ਲੰਘਦੇ ਸੀਗੇ ਦਿਲ ਕੀਤਾ ਕਿਤੇ ਨਾਲ ਆਪਣੇ ਭੈਣ ਭਰਾਵਾਂ ਨੂੰ ਮਿਲਾਂਗੇ ਨਾਲੇ ਚਾਹ ਪੀਂਦੇ ਬਸ ਆਪਣੇ ਭੈਣ ਭਰਾਵਾਂ ਨੂੰ ਅੰਬਸਰੀ ਉਨ ਮਿਲਣਾ ਹੈ ਬੜਾ ਵਧੀਆ ਸਾਰਿਆਂ ਨੇ ਬੜਾ ਪਿਆਰ ਕੀਤਾ ਬੜਾ ਸਤਿਕਾਰ ਕੀਤਾ ਔਰ ਚਾਹ ਪੀਂਦੇ ਉਤਪ ਲੈਣ ਲੱਗੇ ਤੁਹਾਨੂੰ ਵੀ ਪੀਉਂਦੇ ਬਟੋ ਤੁਸੀਂ ਚਾਹ ਪੀਂਦੇ ਆਪਾਂ ਸਾਰੇ ਚਾਹ ਚਾਹ ਪੀਂਦੇ ਆ ਆ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਆ ਨਜ਼ਦੀਕ ਆ ਚੁੱਕੀਆਂ ਆ ਤੇ ਹਰ ਸਿਆਸੀ ਪਾਰਟੀ ਜਿਹੜੀ ਆ ਆਪਣਾ ਮੈਨੀਫੈਸਟੋ ਜਾਰੀ ਕਰਦੀ ਆ ਅੱਜ ਬੀਜੇਪੀ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਬੜੇ ਵੱਡੇ ਵੱਡੇ ਵਾਅਦੇ ਜਿਹੜੇ ਆ ਉਹ ਕੀਤੇ ਕਦੀ ਜਾਣਦੇ ਦੇਖੋ ਅਸੀਂ ਜੋ ਕਹਿੰਨੇ ਉਹ ਕਰਦੇ ਹਾਂ ਜੋ ਬਾਈਚ ਗਲੰਧੀਆਂ ਦਿੱਤੀਆਂ ਇਹ ਉਹ ਪੂਰੀਆ ਕੀਤੀ ਹੋਰ ਵੀ ਜੋ ਦਾंगे ਮੈਨੀਫੈਸਟੋ ਦੀ ਜਾਰੀ ਕਰਦੇ ਅਸੀਂ ਤਾਂ ਗਾਰੰਟੀ ਲਾ ਕੇ ਪੰਜਾਬ ਦੇ ਲੋਕਾਂ ਨੂੰ ਦੇਖਦੇ ਲੋਕਾਂ ਨੂੰ ਠੀਕ ਹੈ ਕਿਹਦੀ ਗੱਲ ਉਹ ਦਿਆਂਗੇ ਅਸੀਂ ਵੀ ਦਿਆਂਗੇ ਕੋਈ ਗੱਲ ਨਹੀਂ ਬੀਜਪੀ ਦੇ ਨਾਂ ਪਹਿਲਾਂ ਕੁਝ ਕੀਤਾ ਤਾਂ ਹੋਰ ਕੰਮ ਗੱਲਾਂ ਦਾ ਉਹ ਕੋ ਕੜਾ ਬਣਾਉਂਦੇ ਅੱਜ ਬਾਬਾ ਸਾਹਿਬ ਅਬੇਦਕਲ ਜੀ ਦਾ ਜਨਮ ਦਿਹਾੜਾ ਹੈ ਉੱਥੇ ਗਏ ਸੀ ਅਸੀਂ ਕਸਮ ਖਾ ਕੇ ਆਏ ਕਿ ਅਸੀਂ ਦੋਸਤਾਨ ਦੇ ਸਭਾਦਾਨ ਨੂੰ ਬਚਾੜਾ ਇਹ ਦੋਸਤਾਨ ਦੇ ਸਭਾਦਾਨ ਨੂੰ ਸਭ ਬਚਾਉਣਾ ਉਹ ਕਸਮ ਖਾ ਕੇ ਆਏ ਕਿ ਬਾਬਾ ਸਾਹਿਬ ਦਾ ਲਿਖਿਆ ਜਿਹੜਾ ਸੰਵਿਧਾਨ ਕੇ ਨੂੰ ਉਹਨੂੰ ਆਂਛਦੇ ਹੋ ਜਾਵੇ ਇਹ ਦੇਸ਼ ਦੇ ਲੋਕਾਂ ਦਾ ਗਰੀਬਾਂ ਦਾ ਆਮ ਲੋਕਾਂ ਦਾ ਬਾਬਾ ਸਾਹਿਬ ਨੇ ਜਿਹੜੇ ਸੰਵਿਧਾਨ ਲਾ ਕੇ ਦਿੱਤੇ ਅਸੀਂ ਇਹ ਸੰਵਿਧਾਨ ਨੂੰ ਆਜ ਵੀ ਉਹਦੇ ਆਗੇ ਜੀ ਲੋਗੇ ਬੀਜੇਪੀ ਸੰਵਿਧਾਨ ਖਤਮ ਕਰਦਾ ਚਾਹੁੰਦੀ ਡੈਮੋਕਰੇਸੀ ਖਤਮ ਕਰਦੀ ਹੈ ਦੋਸਤਾਂ ਜਿਹੜਾ ਬੋਲਦਾ ਆਜ਼ਾਦੀ ਜਿਹੜੀ ਆਵਾਜ਼ ਦੀ ਜਰਦੀ ਸਾਧੂ ਬਾਬਾ ਸਾਹਿਬ ਨੇ ਦਵਾਈ ਹੈ ਅੱਜ ਜਿਹੜੇ ਅਸੀਂ ਬੈਠੇ ਜਾਂਦੀ ਦਾ ਦੇਖਵਾ ਰਹੇ ਇਹ ਬਾਬਾ ਸਾਹਿਬ ਦੀ ਦੇਣ ਸੀ ਸ੍ਰੀ ਦੇਵ ਭਗਤ ਸਿੰਘ ਦੀ ਦੇਣ ਸੀ ਸੋ ਭਾਜਪੀ ਦੇ ਕੋਲੋਂ ਸਭਧਾਨ ਨੂੰ ਬਚਾਉਣਾ ਸੀ ਬਸ ਉਹਦੇ ਲਈ ਆਏ ਸੀਗੇ ਇਹ ਚਾਹ ਵੀ ਐਜੂਕੇਸ਼ਨ ਨੂੰ ਲਿਖ ਕੇ ਵੀ ਬੜੇ ਵੱਡੇ ਵਾਅਦੇ ਕੀਤੇ ਗਏ ਨੇ ਕਿ ਸਕੂਲ ਖੋਲੇ ਜਾਣਗੇ ਬੱਚਿਆਂ ਨੂੰ ਜਿਹੜੀ ਸਿੱਖਿਆ ਹੀ ਪਹਿਲਾਂ ਇਹ ਦੱਸ ਲੇ 10 ਸਾਲ ਪਹਿਲਾਂ ਕਿੰਨੇ ਖੋਲੇ ਆ ਬਸ ਅੱਜ ਦੇ ਵਾਅਦੇ ਦੀ ਨਾ ਗੱਲ ਕਰ ਪਹਿਲਾਂ ਦੱਸੋ ਵੀ ਪਹਿਲੇ 10 ਸਾਲ ਕਿੰਨੇ ਖੋਲੇ ਆ 10 ਸਾਲ ਦੀ ਮੋਦੀ ਰਿਆ 10 ਸਾਲ ਦਮ ਬੀਜਪੀ ਨੇ ਜੋ ਕੀਤਾ ਉਹ ਦੱਸੋ ਲੋਕਾਂ ਨੂੰ 2 2 ਕਰੋੜ ਨੌਕਰੀ ਦੇਣੀ ਮਹੀਨੇ ਦੀ ਸਾਲ ਦੀ ਉਹ ਕਿੱਥੇ ਗਈ 15-15 ਲੱਖ ਕਿੱਥੇ ਗਿਆ ਉਹ ਕੈਸੀ ਕਹਿੰਦੇ ਚੁੱਲ੍ਹੇ ਦੇ ਨੇ ਉਹ ਕਿੱਥੇ ਗਏ ਸਾਰਾ ਕੁਝ ਬੁਲਵਾ ਕਰਤਾ ਗੁਰਸਤਾਨਾ ਯਾਰ ਏਅਰਪੋਰਟਾ ਵੇ ਤੇ ਰੇਲਵੇ ਸਟੇਸ਼ਨ ਵੇ ਤੇ ਸਭ ਕੁਝ ਵੇਤਾਉਂਦਾ ਯਾਰ ਕਿਹੜੇ ਪਹਿਲਾਂ ਉਹ ਦੱਸੋ ਵੀ 10 ਸਾਲਾਂ ਅੱذ ਕੀ ਕੀਤਾ ਇਹ ਨਾ ਦੱਸ 10 ਸਾਲਾਂ ਦੱਸ ਅਦਾਨੀਆਂ ਦਾ ਲੋਨ ਕਿੱਦਾਂ ਮਾਫ ਕੀਤਾ ਅਬਾਨੀਆਂ ਦਾ ਕਿੱਦਾਂ ਕੀਤਾ ਆਪਣੇ ਯਾਰਾ ਮਿੱਤਾਂ ਨੂੰ ਇਹ ਦੇਸ਼ ਕਿੱਦਾਂ ਲਟਾਇਆ ਉਹ ਦੱਸੋ ਬਸ ਹਾਂ ਗਰੀਬਾਂ ਸਾਹਿਬ ਕਾਲੀਦਰ ਵੱਲੋਂ ਵੀ ਉਮੀਦਵਾਰ ਐਲਾਨ ਕੀਤਾ ਗਿਆ ਨਹੀਂ ਜੋਸ਼ ਨੂੰ ਕੀ ਕਰ ਰਿਹਾ ਨਾ ਕੋਈ ਗੱਲ ਹਰ ਪਾਰਟੀ ਹਰ ਪਾਰਟੀ ਇਲੈਕਸ਼ਨ ਲੜ ਰਹੀ ਹਰ ਪਾਰਟੀ ਨੇ ਆਪ ਆਪਣਾ ਉਮੀਦਵਾਰ ਤਾਲਣਾ ਤਾਂ ਲੋਕਾਂ ਦੇ ਘਰ ਦਾ ਕਿਹਨੂੰ ਜਿਤਾਉਣਾ ਸਮਝਦੇਂ ਕਿ ਦੀ ਗੱਲ ਅਸੀਂ ਆਪਣਾ ਕੰਮ ਕਰਦੇ ਕਾਲੀਦਰ ਵੀ ਦੱਸੇ ਕਿ ਉਹਨਾਂ ਨੇ ਕੀ ਕੀਤਾ ਕੋਈ ਗੱਲ ਨਹੀਂ ਲੋਕਾਂ ਨੇ ਕਿਸ ਤਰ੍ਹਾਂ ਦਾ ਰਜਾਂ ਦੇ ਆ ਦੇਖੋ ਕਿੰਨਾ ਪ੍ਰਚਾਰ ਕੀਤਾ ਲੋਕਾਂ ਨੇ ਬਹੁਤ ਜ਼ਿਆਦਾ ਬਹੁਤ ਵਧੀਆ ਪ੍ਰਚਾਰ ਬਹੁਤ